ਤੁਹਾਨੂੰ ਮੈਂ ਪਹਿਲਾ ਸਵਾਲ ਕਰਨਾ ਚਾਹੂੰਗਾ, ਤੁਹਾਡੇ ਆਉਣ ਤੋਂ ਪਹਿਲਾਂ ਮੈਂ ਤੁਹਾਡੇ ਫਲੈਟ ਦਾ ਦੌਰਾ ਕੀਤਾ ਤੇ ਮੈਨੂੰ ਕਿਤਾਬਾਂ ਮਿਲੀਆਂ। ਇਹ ਵੀ ਬੜੀ ਦੇਰ ਬਾਅਦ ਹੋਇਆ ਕਿ ਕਿਸੇ ਲੀਡਰ ਦੇ ਘਰੋਂ ਲਿਟਰੇਚਰ ਮਿਲ ਜੇ। ਲਿਟਰੇਚਰ ਪੰਜਾਬੀਆਂ ਦੇ ਘਰਾਂ ਚੋਂ ਗਾਇਬ ਹੋ ਗਿਆ। ਤੁਸੀਂ ਪੜ੍ਹਨ ਦਾ ਕਾਫੀ ਸ਼ੌਂਕ ਰੱਖਦੇ ਹੋ?
ਬਿਲਕੁਲ, ਮੈਨੂੰ ਲੱਗਦਾ ਨਹੀਂਗਾ ਵੀ ਮੇਰੇ ਘਰ ਦਾ ਜਾਂ ਮੇਰੇ ਫਲੈਟ ਦਾ ਜਾਂ ਜਿੱਥੇ ਮੇਰੀ ਕਾਰ ਦੇਖ ਲਓ, ਜਿੱਥੇ ਵੀ ਮੈਂ ਰਹਿੰਦਾ, ਉੱਥੇ ਕੋਈ ਨਾ ਕੋਈ ਕਿਤਾਬਾਂ ਹੋਣਗੀਆਂ ਹੀ ਹੋਣਗੀਆਂ। ਵੀ ਜਿਹੜੀ ਕਿਤਾਬ ਹੁੰਦੀ ਹੈ ਇੱਕ, ਜਿਹੜਾ ਬੰਦਾ ਲਿਖਦਾ ਕਿਤਾਬ, ਤਾਂ ਉਹ ਆਪਣੀ ਲਾਈਫ ਦਾ ਸਭ ਤੋਂ ਅੱਛੀ ਚੀਜ਼, ਸਭ ਤੋਂ ਨਿਚੋੜ ਉਹ ਕਿਤਾਬ ਦੇ ਵਿੱਚ ਲਿਖਦਾ।
ਜ਼ਿੰਦਗੀ ਦਾ ਕਰਕਸ ਆ ਉਹਦਾ ਇੱਕ।
ਸਭ ਕੁਝ, ਮਤਲਬ ਜਿਹੜਾ ਉਹਨੇ ਸੋਚਿਆ ਆਪਣੀ, ਕੋਈ ਅੱਸੀ ਸਾਲ ਦਾ ਬੰਦਾ ਲਿਖਦਾ ਤਾਂ ਮੈਂ ਇਹ ਸੋਚਦਾ ਵੀ ਜਿਹੜੀ ਇਹ ਕਿਤਾਬ ਦੀ ਇਹ ਅੱਸੀ ਸਾਲ ਆ, ਜੇ ਕਿਸੇ ਸੌ ਸਾਲ ਦੇ ਬੰਦੇ ਨੇ ਲਿਖਿਆ ਤਾਂ ਮੈਨੂੰ ਇਹ ਲੱਗਦਾ ਵੀ ਕਿਤਾਬ ਦੀ ਏਜ ਸੌ ਸਾਲ ਆ। ਮੈਂ ਇੱਕ ਵਾਰ ਗੋਆ ਗਿਆ ਉੱਥੇ ਮੈਂ ਇੱਕ ਜਗ੍ਹਾ ਗਿਆ, ਉਹਨਾਂ ਦੇ ਲਾਇਬ੍ਰੇਰੀ, ਫਿਰ ਅਸੀਂ ਜਿਹੜੇ ਰੂਮ 'ਚ ਰਹੇ ਉੱਥੇ ਵੀ ਲਾਇਬ੍ਰੇਰੀ, ਜਿੱਥੇ ਜਾਇਆ ਕਰੋ ਉੱਥੇ ਲਾਇਬ੍ਰੇਰੀ।
ਜੀ, ਹਾਂ,
ਗੋਆ ਦੇ ਵਿੱਚ ਲਾਇਬ੍ਰੇਰੀਆਂ ਦਾ ਬਹੁਤ ਕਰੇਜ਼ ਆ। ਤੇ ਮੈਂ ਉੱਥੇ ਇੱਕ ਫਿਰ ਮੈਨੂੰ ਓਲਡ ਏਜਡ ਅੰਕਲ ਮਿਲੇ, ਮੈਂ ਉਹਨਾਂ ਨੂੰ ਪੁੱਛਣ ਲੱਗ ਗਿਆ ਜੀ, ਮੈਂ ਕਿਹਾ ਇਹ ਤੁਸੀਂ ਲਾਇਬ੍ਰੇਰੀਆਂ, ਕਹਿੰਦੇ ਇਹ ਪਹਿਲਾਂ ਤੁਹਾਡੇ ਪੰਜਾਬ 'ਚ ਵੀ ਹੁੰਦੀਆਂ ਸੀ। ਕਹਿੰਦੇ ਪੰਜਾਬ ਦੇ ਵਿੱਚ ਹਰ ਪਰਿਵਾਰ ਦੇ ਵਿੱਚ ਲਾਇਬ੍ਰੇਰੀ ਹੁੰਦੀ ਸੀ। ਜਿਹੜੇ ਸਾਡੇ ਫਾਦਰ ਸਾਹਿਬ ਨੇ, ਦਾਦੇ ਪੜਦਾਦੇ ਨੇ, ਉਹ ਪੜ੍ਹਦੇ ਸੀ, ਕਿਤਾਬਾਂ ਪੜ੍ਹਦੇ ਸੀ।
ਹੂੰ।
ਪਰ ਉਹ ਕਹਿੰਦੇ ਹੁਣ ਪੰਜਾਬ ਦਾ ਜਿਹੜਾ ਕਲਚਰ ਆ, ਲਾਇਬ੍ਰੇਰੀ ਟੂ ਦਾਰੂ ਵੱਲ ਚੱਲ ਗਿਆ। ਕਹਿੰਦੇ ਅੱਜ ਤੁਹਾਨੂੰ ਚੰਗੇ ਚੰਗੇ ਪੰਜਾਬੀਆਂ ਦੇ ਘਰੇ ਬਾਰ ਦੇਖਣ ਨੂੰ ਮਿਲੂਗਾ।